28, 29 ਅਤੇ 30 ਜੂਨ ਪੰਜਾਬ ਉੱਤੇ ਭਾਰੀ ਮੀਂਹਾਂ ਦੇ ਅਲਰਟ ਜਾਰੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਤੇ ਮੁੜ ਸਵਾਗਤ ਹੈ ਤੁਹਾਡਾ। ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਦੇਖ ਹੀ ਚੁੱਕੇ ਹੋ ਕਿ ਅਸੀਂ 28, 29, 30 ਜੂਨ ਅਤੇ ਨਾਲ ਦੀ ਨਾਲ ਮੌਨਸੂਨ ਦੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ <clears throat> ਜ਼ਿਆਦਾ ਟਾਈਮ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਮੌਨਸੂਨ ਦੀ ਅਪਡੇਟ ਦੇਖਦੇ ਹਾਂ ਕਿ ਮੌਨਸੂਨ ਕਿੱਥੇ ਪਹੁੰਚ ਚੁੱਕਿਆ ਤੇ ਪੰਜਾਬ ਦੇ ਵਿੱਚ ਕਦੋਂ ਐਂਟਰ ਕਰਦਾ ਹੋਇਆ। ਮੌਸਮ ਵਿਭਾਗ ਵੱਲੋਂ ਤਾਜ਼ਾ ਜਾਰੀ ਜਿਹੜੀ ਇਮੇਜ 27 ਜੂਨ ਨੂੰ ਹੋਈ ਹੈ, ਉਹਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਜਿਹੜਾ ਗ੍ਰੇ ਏਰੀਆ ਇਹ ਵਾਲਾ ਤੇ ਇਹ ਵਾਲਾ, ਇਹ ਮੌਨਸੂਨ ਦੀ ਤਾਜ਼ਾ ਸਿਚੁਏਸ਼ਨ ਹੈ ਜੀ। ਤੁਸੀਂ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਵਾਂ ਤੁਹਾਨੂੰ ਮੈਂ, ਤਾਂ ਮੌਨਸੂਨ ਹਿਮਾਚਲ ਦੇ ਵਿੱਚ ਪੰਜਾਬ ਦੇ ਬਾਰਡਰ ਨੂੰ ਟੱਚ ਕਰਦਾ ਹੋਇਆ 27 ਜੂਨ ਨੂੰ ਪਹੁੰਚ ਚੁੱਕਿਆ ਤੇ ਅੱਜ ਸ਼ਾਮ ਤੱਕ ਇਹ ਪੰਜਾਬ ਦੇ ਵਿੱਚ ਐਂਟਰ ਕਰ ਜਾਵੇਗਾ। ਜਿਵੇਂ ਕਿ ਤੁਹਾਨੂੰ ਅਸੀਂ ਪਿਛਲੀ ਵੀਡੀਓ ਵਿੱਚ ਲਗਾਤਾਰ ਦੱਸ ਰਹੇ ਸੀ ਕਿ 29 ਜੂਨ ਤੱਕ ਪੰਜਾਬ ਦੇ ਵਿੱਚ ਮੌਨਸੂਨ ਐਂਟਰ ਕਰ ਜਾਵੇਗਾ, ਸੇਮ ਉਸੇ ਤਰੀਕੇ ਨਾਲ ਮੌਨਸੂਨ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ। ਹੁਣ ਗੱਲ ਕਰ ਲਈਏ ਅਗਰ ਆਪਾਂ ਆਉਂਦੇ ਦਿਨਾਂ ਦੇ ਅਲਰਟ ਦੀ, ਤਾਂ ਕੀ ਅਲਰਟ ਜਾਰੀ ਹੋਏ ਨੇ ਜੀ, ਉਹ ਦੇਖ ਲੈਂਦੇ ਹਾਂ ਜੀ। ਬੀਤੀ ਕੱਲ੍ਹ 27 ਜੂਨ ਨੂੰ ਜੋ ਅਲਰਟ ਜਾਰੀ ਹੋਣੇ, ਉਹਦੇ ਵਿੱਚ ਦੱਸਿਆ ਗਿਆ ਹੈ ਕਿ ਪੰਜਾਬ ਦੇ ਵਿੱਚ ਵਧੀਆ ਤਰੀਕੇ ਨਾਲ ਰੇਨ ਅਤੇ ਹਰਿਆਣੇ ਵਿੱਚ ਵੀ ਮੋਡਰੇਟ ਰੇਨ ਹੋਣ ਦੇ ਚਾਂਸ ਨੇ। ਥੰਡਰਸਟਾਰਮ ਦੇ ਨਾਲ ਨਾਲ ਹਲਕੀ ਫੁਲਕੀ ਥਾਵਾਂ ਤੇ ਤੇਜ਼ ਮੀਂਹ ਹੋਣ ਦੇ ਚਾਂਸ ਬਣੇ ਹੋਏ ਨੇ। ਆਉਂਦੇ 7 ਦਿਨਾਂ ਦੀ ਗੱਲ ਕਰੀਏ ਜੀ, 27 ਤਰੀਕ ਲੰਘ ਚੁੱਕੀ ਹੈ। 28 ਤਰੀਕ ਤੋਂ ਲੈ ਕੇ ਅਗਰ ਗੱਲ ਕਰੀਏ ਆਉਂਦੀ 3 ਜੁਲਾਈ ਤੱਕ ਬਹੁਤ ਵਧੀਆ ਮੀਂਹ ਦੇ ਚਾਂਸ ਦੱਸੇ ਹੋਏ ਨੇ। ਤੇ ਅਗਰ ਅਲਰਟ ਜਿਹੜੇ ਜਾਰੀ ਹੋਏ ਨੇ, ਤੁਸੀਂ ਉਹ ਦੇਖ ਲਓ। ਯੈਲੋ ਅਲਰਟ ਪੰਜਾਬ ਵਿੱਚ ਜਾਰੀ ਹੋਏ ਨੇ, 27 ਤਰੀਕ ਲੰਘ ਚੁੱਕੀ ਹੈ, 28 ਤਰੀਕ ਤੋਂ ਲੈ ਕੇ 1 ਜੁਲਾਈ ਤੱਕ ਯੈਲੋ ਅਲਰਟ ਪੰਜਾਬ ਦੇ ਵਿੱਚ ਨੇ। ਪਰ ਅਗਰ ਹਰਿਆਣਾ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਕਿ ਔਰੇਂਜ ਅਲਰਟ 29 ਅਤੇ 30 ਜੂਨ ਨੂੰ ਔਰੇਂਜ ਅਲਰਟ ਨੇ, ਜਿਸ ਤੋਂ ਕਿ ਪਤਾ ਲੱਗ ਰਿਹਾ ਕਿ ਜੋ ਮੌਨਸੂਨ ਪੰਜਾਬ ਦੇ ਵਿੱਚ ਐਂਟਰ ਕਰਦਾ ਹੈ ਤੇ ਹਰਿਆਣਾ ਵਿੱਚ ਵੀ ਐਂਟਰ ਕਰ ਰਿਹਾ ਹੈ, ਉਸ ਦਾ ਅਸਰ ਕਿਤੇ ਨਾ ਕਿਤੇ ਹਰਿਆਣਾ ਵਿੱਚ ਜ਼ਿਆਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਸਾਊਥ ਇੰਡੀਆ ਤੋਂ ਜੋ ਮੌਨਸੂਨ ਆਉਂਦਾ ਹੈ, ਉਸ ਦੇ ਵਿੱਚ ਜ਼ਿਆਦਾ ਅਸਰ ਹੁੰਦਾ ਹੈ ਜੀ ਪੂਰਬੀ ਮੌਨਸੂਨ ਦੇ ਨਾਲੋਂ। ਤੇ ਆਉਂਦੇ ਦਿਨਾਂ ਦੀ ਅਗਰ ਗੱਲ ਕਰੀਏ, 28, 29 ਅਤੇ 30, ਇਹ 3 ਦਿਨ ਨੇ ਜੀ। 28 ਤਰੀਕ ਸ਼ਾਮ ਤੋਂ ਮੀਂਹ ਦੀ ਝੜੀ ਲਗਾਤਾਰ ਸ਼ੁਰੂ ਹੋ ਜਾਵੇਗੀ। 29 ਸਵੇਰ ਅਤੇ 30 ਜੂਨ, ਇਹ 3 ਦਿਨ ਲਗਾਤਾਰ ਮੀਂਹ ਦੇ ਬਹੁਤ ਵਧੀਆ ਚਾਂਸ ਬਣੇ ਹੋਏ ਨੇ। ਤੇ ਆਉਂਦੀ ਅਗਰ ਜੁਲਾਈ ਦੀ ਗੱਲ ਕਰੀਏ, ਲਗਾਤਾਰ 5-4 ਦਿਨ ਮੀਂਹ ਪੈਂਦਾ ਦਿਖਾਈ ਦੇ ਰਿਹਾ ਹੈ। ਝੋਨੇ ਦੀ ਫਸਲ ਦੇ ਲਈ ਤਾਂ ਬਹੁਤ ਵਧੀਆ ਗੱਲ ਹੈ, ਪਰ ਜਿਨ੍ਹਾਂ ਕਿਸਾਨ ਵੀਰਾਂ ਨੇ ਹਜੇ ਮੱਕੀ ਦੀ ਬਿਜਾਈ ਕਰਨੀ ਹੈ, ਉਹ ਇੱਕ ਅੱਧਾ ਦਿਨ ਵੇਟ ਕਰ ਲੈਣ, ਕਿਉਂਕਿ ਹੁਣ ਲਗਾਤਾਰ 2-3 ਦਿਨ ਮੀਂਹ ਹੈ ਜੀ, ਕਿਤੇ ਨਾ ਕਿਤੇ ਤੁਹਾਡਾ ਨੁਕਸਾਨ ਹੋਣ ਦੇ ਚਾਂਸ ਬਣ ਸਕਦੇ ਨੇ। ਇਹ ਸੀ ਜੀ ਅਪਡੇਟ 28, 29 ਤੇ 30 ਦੀ। ਦੁਪਹਿਰ ਅਤੇ ਸ਼ਾਮ ਦੀ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਕੀ ਹਾਲਾਤ ਨੇ ਤਾਜ਼ਾ ਮੌਸਮ ਦੇ, ਉਹ ਤੁਹਾਨੂੰ ਦੱਸਾਂਗੇ ਜੀ ਦੁਪਹਿਰ ਦੇ ਵੇਲੇ ਵੀ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਜ਼ਰੂਰ ਮੈਂਸ਼ਨ ਕਰ ਦਿਓ ਜੀ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਏਰੀਏ ਦੇ ਹਾਲਾਤਾਂ ਦਾ ਪਤਾ ਲੱਗ ਸਕੇ। ਇਹ ਸੀ ਅੱਜ ਦੀ ਅਪਡੇਟ। ਬਣੇ ਰਹੋ ਨਵੀਂ ਵੀਡੀਓਜ਼ ਦੇ ਲਈ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।